ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਿਸ਼ੇਸ਼ ਮੁਲਾਕਾਤ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਜਿਹੜੀ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਡੱਲਾ। ਤੇ ਅੱਜ ਅਸੀਂ ਗੱਲ ਕਰਾਂਗੇ ਕਲਗੀਧਰ ਪਾਤਸ਼ਾਹ ਜੀ ਦੇ ਉਹ ਪਾਵਨ ਪਵਿੱਤਰ ਮੁਕੱਦਸ ਸਥਾਨ ਸ਼੍ਰੀ Anandpur Sahib ਦੀ ਧਰਤੀ ਦੀ। ਉਸ ਧਰਤੀ ਦੇ ਉੱਪਰ ਜਿੱਥੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹ ਧਰਤੀ ਮੁੱਲ ਖਰੀਦੀ, ਤੇ ਅੱਜ ਉਸ ਧਰਤੀ ਦੇ ਉੱਪਰ ਕਿਹੜੇ-ਕਿਹੜੇ ਗੁਰੂ ਇਤਿਹਾਸ ਨੇ ਜਿਹੜੇ ਝਲਕਾਰੇ ਪੈਂਦੇ ਨੇ ਗੁਰੂ ਇਤਿਹਾਸ ਦੇ ਵਿੱਚੋਂ। ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ। ਕੁਝ ਸਮਾਂ ਪਹਿਲਾਂ ਅਸੀਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਪੂਰੇ ਜਾਹੋ ਜਲਾਲ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਗਿਆ। ਅੱਜ ਗੱਲ ਕਰਾਂਗੇ ਉਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਕਿਹੜੇ-ਕਿਹੜੇ ਇਤਿਹਾਸਕ ਸਥਾਨ ਨੇ ਜਿੱਥੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਅਕਸਰ ਭਾਈ ਸਾਹਿਬ ਦੇਖਿਆ ਜਾਂਦਾ ਹੈ ਜਦੋਂ ਕੋਈ ਸ਼ਤਾਬਦੀ ਆਉਂਦੀ ਹੈ, ਕੋਈ ਇਤਿਹਾਸਕ ਦਿਹਾੜਾ ਆਉਂਦਾ ਹੈ, ਤੇ ਉਹਨਾਂ ਇਤਿਹਾਸਕ ਸਥਾਨਾਂ ਦੀ ਇਹ ਜਿਹੜੀ ਦਿੱਖ ਹੈ ਉਹਦਾ ਸੁੰਦਰੀਕਰਨ ਕੀਤਾ ਜਾਂਦਾ ਹੈ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਇਆ। Anandpur Sahib ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸੰਬੰਧਿਤ ਇਤਿਹਾਸਕ ਸਥਾਨ ਵੀ ਮੌਜੂਦ ਨੇ। ਮੈਂ ਚਾਹਾਂਗਾ ਇਤਿਹਾਸਕ ਸਥਾਨ ਕਿਵੇਂ ਹੋਂਦ ਵਿੱਚ ਆਏ ਨੇ ਤੇ ਸੰਗਤਾਂ ਉੱਥੇ ਜਾਂਦੀਆਂ ਨੇ, ਹੁੰਮ ਹੁਮਾ ਕੇ ਦੀਦਾਰ ਕਰਦੀਆਂ ਨੇ, ਪਾਤਸ਼ਾਹ ਦੇ ਉਸ ਪਾਵਨ ਪਵਿੱਤਰ ਸਥਾਨ ਤੇ ਨਮਸਕਾਰ ਕਰਦੀਆਂ ਨੇ। ਆਖਰ ਉਹਨਾਂ ਸਥਾਨਾਂ ਦਾ ਇਤਿਹਾਸ ਕੀ ਹੈ?
ਜੀ ਬਿਲਕੁਲ, ਜਿਹੜੇ Anandpur Sahib ਦੇ ਵਿੱਚ ਇਤਿਹਾਸਕ ਸਥਾਨ ਨੇ ਤੇ ਉਹਨਾਂ ਦੀ ਸ਼ੁਰੂਆਤ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੋਂ ਹੈ। ਤੇ ਗੁਰੂ ਸਾਹਿਬ ਦਾ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਅਗਰ ਅਸੀਂ ਗੱਲ ਸ਼ੁਰੂ ਕਰੀਏ, ਗੱਲ ਕਰੀਏ ਕਿ ਗੁਰੂ ਸਾਹਿਬ ਦਾ ਜਿਹੜਾ ਵੱਡਾ ਸੁਪੁੱਤਰ ਹੈ ਛੇਵੇਂ ਪਾਤਸ਼ਾਹ ਦਾ, ਬਾਬਾ ਗੁਰਦਿੱਤਾ ਜੀ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਭ ਤੋਂ ਵੱਡੇ ਭਰਾ ਸੀ।
ਜੀ। ਵੱਡੇ।
ਤੇ ਗੁਰੂ ਸਾਹਿਬ ਨੇ ਪਹਿਲਾਂ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਭੇਜਿਆ, ਉਹਨਾਂ ਨੇ ਕੀਰਤਪੁਰ ਸਾਹਿਬ ਦੀ ਜਿਹੜੀ ਜਗ੍ਹਾ ਡਿਸਾਈਡ ਕੀਤੀ ਹੈ। ਤੇ ਕਿਉਂਕਿ ਹਰ ਇੱਕ ਪਾਸੇ ਨਦੀ ਹੈ, ਦਰਿਆ ਹੈ, ਇੱਕ ਪਾਸੇ ਜੰਗਲ ਹੈ, ਤੇ ਉੱਥੇ ਜਿਹੜਾ ਦੁਸ਼ਮਣ ਦੇ ਨਾਲ ਲੋਹਾ ਲੈਣ ਵਾਸਤੇ ਵੀ ਜਿਹੜਾ ਉਹਨਾਂ ਨੇ ਇਹ ਬੜਾ ਯੋਗ ਥਾਂ ਉਹਨਾਂ ਨੇ ਚੁਣਿਆ। ਸੋ ਤਕਰੀਬਨ ਸੋਲਾਂ ਸੌ ਚੌਂਤੀ ਪੈਂਤੀ ਦੇ ਵਿੱਚ ਉਹ ਨਗਰ ਵਸਾਇਆ। ਗੁਰੂ ਹਰਗੋਬਿੰਦ ਪਾਤਸ਼ਾਹ ਫਿਰ ਉਸ ਤੋਂ ਬਾਅਦ ਉੱਥੇ ਆਏ। ਤੇ ਇਸੇ ਤਰ੍ਹਾਂ ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ ਨੇ, ਸੋ ਉਹਨਾਂ ਨੇ ਪਹਿਲਾਂ ਕੀਰਤਪੁਰ ਸਾਹਿਬ ਪਹੁੰਚੇ ਹੈ। ਕੀਰਤਪੁਰ ਸਾਹਿਬ ਉਹਨਾਂ ਦੇ ਕੋਲ ਬਿਲਾਸਪੁਰ ਦੀ ਰਾਣੀ ਚੰਪਾ ਉਹਨਾਂ ਦੇ ਕੋਲ ਦਰਸ਼ਨ ਕਰਨ ਵਾਸਤੇ ਪਹੁੰਚੀ ਹੈ ਤੇ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਬੁਲਾਇਆ ਹੈ ਜੋ ਬਿਲਾਸਪੁਰ।
ਜੀ
ਸੋ ਕੁਦਰਤੀ ਗੱਲ ਹੈ ਕਿ ਉਹਨਾਂ ਦਾ ਜਿਹੜਾ ਪਤੀ ਹੈ ਦੀਪ ਚੰਦ, ਰਾਜਾ ਦੀਪ ਚੰਦ ਕਹਿਲੂਰ ਦਾ, ਉਹਦੀ ਮੌਤ ਹੋ ਗਈ ਹੈ ਤੇ ਉਹਨੇ ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਤੁਸੀਂ ਜ਼ਰੂਰ ਉੱਥੇ ਆਓ ਸਾਡੇ। ਤੇ ਇਹ ਤਕਰੀਬਨ ਸਤਾਈ ਅਪ੍ਰੈਲ ਸੋਲਾਂ ਸੌ ਪੈਂਹਠ ਦੀ ਗੱਲ ਹੈ।
ਜੀ।
ਤੇ ਜਦੋਂ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਅੰਤਮ ਅਰਦਾਸ ਸੀਗਾ ਜਿੱਥੇ ਪਹੁੰਚਣਾ ਸੀ ਗੁਰੂ ਸਾਹਿਬ ਨੇ, ਤਾਂ ਉਹਨਾਂ ਨੇ ਜਦੋਂ ਗੁਰੂ ਸਾਹਿਬ ਨੂੰ ਬੁਲਾਇਆ ਹੈ ਤੇ ਗੁਰੂ ਪਾਤਸ਼ਾਹ ਗੁਰੂ ਸਾਹਿਬ ਪਹਿਲਾਂ ਹੀ ਤਕਰੀਬਨ ਦਸ ਅਪ੍ਰੈਲ ਨੂੰ ਪਹੁੰਚ ਜਾਂਦੇ ਹੈ ਸੋਲਾਂ ਸੌ ਪੈਂਹਠ ਨੂੰ। ਉੱਥੇ ਕਾਫੀ ਦਿਨ ਰਹੇ ਹੈ। ਸੋ ਗੁਰੂ ਪਾਤਸ਼ਾਹ ਜੀ ਨੂੰ ਉਹਨਾਂ ਨੇ ਬੜਾ ਪ੍ਰੀਤ ਕੀਤੀ ਹੈ, ਕਿਉਂਕਿ ਸਾਰੇ ਕਰਦੇ। ਤੇ ਗੁਰੂ ਸਾਹਿਬਾਂ ਨੂੰ ਉਹਨਾਂ ਨੇ ਇੱਕ ਬੇਨਤੀ ਕੀਤੀ, ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਗੁਰੂ ਸਾਹਿਬ ਨਗਰ ਵਸਾਉਣਾ ਚਾਹੁੰਦੇ ਨੇ। ਤੁਸੀਂ ਇਤਿਹਾਸ ਦੇ ਸਰੋਤਾਂ ਦੇ ਵਿੱਚ ਦੇਖਿਆ, ਪੜ੍ਹਿਆ, ਸੁਣਿਆ ਹੋਣਾ ਕਿ ਗੁਰੂ ਸਾਹਿਬ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਪਹਿਲੀ ਵਾਰ ਗਏ ਨੇ, ਜਦੋਂ ਉਹ ਆਪਣੀ ਪ੍ਰਚਾਰ ਫੇਰੀ ਤੇ, ਤੇ ਉਸ ਵਕਤ ਉਹਨਾਂ ਨੇ ਇੱਕ ਜਗ੍ਹਾ ਧਮਤਾਨ ਦੀ ਧਰਤੀ ਤੇ ਖਰੀਦੀ ਸੀ, ਕਾਫੀ ਸਾਰੀ ਜਗ੍ਹਾ, ਹੁਣ ਵੀ ਉੱਥੇ ਕਾਫੀ ਜਗ੍ਹਾ ਹੈ ਧਮਤਾਨ ਦੇ ਵਿੱਚ।
ਜੀ।
ਉਹਨਾਂ ਨੇ ਇਸ ਕਰਕੇ ਖਰੀਦੀ ਸੀ ਕਿ ਇੱਥੇ ਅਸੀਂ ਇੱਕ ਨਵਾਂ ਨਗਰ ਵਸਾਵਾਂਗੇ, ਕਿਉਂਕਿ ਪਹਿਲੀ ਪਾਤਸ਼ਾਹੀ ਤੋਂ ਹੀ ਇਹ ਚੱਲਦਾ ਆਉਂਦਾ। ਤਕਰੀਬਨ ਦੂਸਰੀ ਪਾਤਸ਼ਾਹੀ ਨੇ ਵੀ ਨਗਰ ਵਸਾਇਆ, ਪਹਿਲੀ ਨੇ ਵਸਾਇਆ ਵਸਾਇਆ, ਤੀਸਰੀ ਪਾਤਸ਼ਾਹੀ, ਚੌਥੀ ਪਾਤਸ਼ਾਹੀ, ਪੰਜਵੀਂ ਪਾਤਸ਼ਾਹੀ, ਛੇਵੀਂ ਪਾਤਸ਼ਾਹੀ। ਸੋ ਇਸੇ ਤਰ੍ਹਾਂ ਜਿਹੜੇ ਨੇ ਤੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਨਗਰ ਵਸਾਉਣਾ ਸੀ, ਉਹਨਾਂ ਦਾ ਇਰਾਦਾ ਸੀ ਧਮਤਾਨ ਸਾਹਿਬ ਵਸਾਉਣ ਦਾ। ਔਰ ਰਾਣੀ ਚੰਪਾ ਨੇ ਉਹਨਾਂ ਨੂੰ ਇੱਛਾ ਪ੍ਰਗਟ ਕੀਤੀ ਕਿ ਤੁਸੀਂ, ਕਿਉਂਕਿ ਉਹ ਆਪਣੇ ਆਪ ਨੂੰ ਮਹਿਫੂਜ਼ ਜਿਹੜਾ ਹੈਗਾ ਉਹ ਇੱਥੇ ਆਪਣੇ ਆਪ ਨੂੰ ਕਰਦੇ ਸੀ ਮਹਿਸੂਸ ਕਿ ਅਸੀਂ ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਰਵਾਂਗੇ। ਇਸ ਲਈ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਸਾਡੇ ਕੋਲ ਸਾਡੇ ਕੋਲ ਜਿਹੜਾ ਅਸੀਂ ਭੇਟਾ ਦੇ ਤੌਰ 'ਤੇ ਆਪ ਜੀ ਨੂੰ ਜਗ੍ਹਾ ਦੇਣੀ ਚਾਹੁੰਦੇ, ਜਿਹਨੂੰ Anandpur Sahib ਮਾਖੇਵਾਲ ਦੀ ਧਰਤੀ ਤਕਰੀਬਨ ਕਿਹਾ ਜਾਂਦਾ। ਸੋ ਗੁਰੂ ਪਾਤਸ਼ਾਹ ਨੂੰ ਉਹਨਾਂ ਨੇ ਉਹ ਧਰਤੀ ਦੇਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਕਿਹਾ ਵੀ ਅਸੀਂ ਫ੍ਰੀ ਦੇ ਵਿੱਚ ਕੁਛ ਨਹੀਂ ਲੈਣਾ। ਸੋ ਉਹਨਾਂ ਨੇ
ਬਕਾਇਦਾ ਉਸ ਧਰਤੀ ਨੂੰ ਖਰੀਦਣ ਵਾਸਤੇ ਸਤਿਗੁਰਾਂ ਨੇ ਭੇਟਾ ਵੀ ਦਿੱਤੀ,
ਜੀ ਬਿਲਕੁਲ ਉਹਨਾਂ ਨੇ ਫ੍ਰੀ 'ਚ ਨਹੀਂ ਉਹ ਜਗ੍ਹਾ ਲਈ। ਉਹਨੇ ਫਿਰ ਉਹਨੂੰ ਗੁਰੂ ਪਾਤਸ਼ਾਹ ਦੀ ਅਸੀਸ ਸਮਝ ਕੇ, ਉਹਨਾਂ ਦੀ ਬਖਸ਼ਿਸ਼ਾਂ ਸਮਝ ਕੇ ਉਹਨੇ ਉਹ ਪੈਸਾ ਲਿਆ, ਕਿਉਂਕਿ ਲੈਣਾ ਨਹੀਂ ਸੀ ਚਾਹੁੰਦੇ। ਸੋ ਗੁਰੂ ਪਾਤਸ਼ਾਹ ਨੇ ਉਸ ਤੋਂ ਬਾਅਦ ਤਕਰੀਬਨ ਜਦੋਂ ਇਹ ਅਪ੍ਰੈਲ ਸਤਾਈ ਅਪ੍ਰੈਲ ਦੀ ਗੱਲ ਹੈ, ਸੋ ਗੁਰੂ ਪਾਤਸ਼ਾਹ ਨੇ ਉਹ ਤੋਂ ਬਾਅਦ ਤਕਰੀਬਨ ਤਿੰਨ ਤਿੰਨ ਕੁ ਮਹੀਨੇ ਦੇ ਸਮੇਂ ਦੇ ਵਿੱਚ ਜਿਹੜਾ Anandpur Sahib ਦੇ ਵਿੱਚ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਬਸੋਂ, ਹਾਂ ਤਕਰੀਬਨ ਉਸੇ ਮਹੀਨੇ ਤੋਂ ਸ਼ੁਰੂ ਹੋ ਗਿਆ ਸੀ, ਲੇਕਿਨ ਤਿੰਨ ਮਹੀਨੇ ਬਾਅਦ ਤੇ ਜਿਹੜਾ ਗੁਰੂ ਕਾ ਮਹਿਲ ਸਥਾਨ ਹੈ ਉਹਦੇ ਉੱਤੇ ਗੁਰੂ ਸਾਹਿਬ ਦੀ ਰਿਹਾਇਸ਼ ਬਣ ਵੀ ਚੁੱਕੀ ਸੀ, ਕਿਉਂਕਿ ਉੱਥੇ ਗੁਰੂ ਸਾਹਿਬਾਂ ਨੇ ਜਿਹੜੀ ਜਿਹੜੀ ਹੈਗੀ ਉੱਨੀ ਜੂਨ ਦਾ ਦਿਨ ਹੈ ਸੋਲਾਂ ਸੌ ਪੈਂਹਠ, ਜਦੋਂ ਗੁਰੂ ਸਾਹਿਬ ਨੇ ਮੋੜੀ ਗੱਡੀ ਹੈ, ਇੱਕ ਸਹੋਟਾ ਪਿੰਡ ਹੈ ਤੇ ਇੱਕ ਜਿਹੜਾ ਅਗੰਮਪੁਰ ਹੈ, ਇਹ ਦੋਨਾਂ ਦੇ ਇਹ ਇੱਥੋਂ ਦੀ ਜਗ੍ਹਾ ਦੋਹਾਂ ਪਿੰਡਾਂ ਦੀ ਗੁਰੂ ਪਾਤਸ਼ਾਹ ਜੀ ਨੇ ਇੱਥੋਂ ਲੈ ਕੇ ਤੋ ਇਹ ਥੇ ਸੀ ਇੱਕ ਤਰ੍ਹਾਂ ਦਾ।
ਵਸਾਉਣ ਦਾ ਕਾਰਜ ਸ਼ੁਰੂ ਕੀਤਾ। ਜੀ।
ਤੇ ਗੁਰੂ ਸਾਹਿਬ ਨੇ ਜਦੋਂ ਇੱਥੇ ਮੋੜੀ ਗੱਡੀ, ਬਾਬਾ ਗੁਰਦਿੱਤਾ ਸਾਹਿਬ ਜਿਹੜੇ ਨੇ, ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੇ ਪੋਤਰੇ ਦਾ ਪੋਤਰਾ ਹੈ ਬਾਬਾ ਗੁਰਦਿੱਤਾ, ਭਾਈ ਗੁਰਦਿੱਤਾ ਜੀ, ਜਿਨ੍ਹਾਂ ਤੋਂ ਉਹਨਾਂ ਨੇ ਉਹ ਜਿਹੜੀ ਹੈਗੀ ਆ ਮੋੜੀ ਗਡਾਈ।
ਜੀ। ਮੋੜੀ ਕਢਵਾਈ ਉੱਥੇ।
ਸੋ ਇਹ ਸਥਾਨ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਭ ਤੋਂ ਪਹਿਲਾ ਸਥਾਨ ਹੈ, ਜਿਹਨੂੰ ਬਹੁਤ ਸਾਰੇ ਲੋਕ ਅੱਜ ਦੇ ਸਮੇਂ 'ਚ ਭੋਰਾ ਸਾਹਿਬ ਵੀ ਕਹਿ ਦਿੰਦੇ ਆ, ਤੇ ਗੁਰੂ ਕਾ ਮਹਿਲ ਉਸ ਦਾ ਨਾਂ ਹੈ। ਉੱਥੇ ਹੀ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆ ਕੇ ਰਹੇ ਨੇ। ਇਹ ਸੋਲਾਂ ਸੌ ਪੈਂਹਠ ਦੀ ਗੱਲ ਹੈ ਜਦੋਂ ਨਗਰ ਵਸਾਇਆ, ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੁਬਾਰਾ ਆ ਕੇ ਉਹਨੂੰ ਜਿਹੜਾ ਹੈ ਸੋਲਾਂ ਸੌ ਉਣਾਨਵੇਂ ਏਟੀ ਨਾਈਨ ਦੇ ਵਿੱਚ ਉਹਨਾਂ ਨੇ ਫੇਰ ਉੱਥੋਂ ਬਾਅਦ ਉਸ ਆਪਣੇ ਘਰ ਤੋਂ ਬਾਅਦ ਉਹਨਾਂ ਨੇ ਜਦੋਂ ਮਹਿਸੂਸ ਕੀਤਾ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਲੋੜਾਂ ਪੈਣੀਆਂ, ਕਿਉਂਕਿ ਸਾਨੂੰ ਧਰਮ ਯੁੱਧ ਵੀ ਲੜਨੇ ਪੈਣੇ। ਇਸ ਕਰਕੇ ਉਹਨਾਂ ਨੇ ਜਿਹੜਾ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ,
ਇੱਥੇ ਕਹਿੰਦੇ ਇੱਕ ਕਿਲ੍ਹਾ ਨਹੀਂ, ਬੜੇ ਕਿਲ੍ਹੇ ਨੇ ਜਿਹੜੇ ਗੁਰੂ ਪਾਤਸ਼ਾਹ ਜੀ ਨੇ ਖੁਦ ਬਣਵਾਏ ਨੇ
ਜੀ ਬਿਲਕੁਲ ਪੰਜ ਕਿਲ੍ਹੇ ਹੈ ਸਭ ਤੋਂ ਅਨੰਦਪੁਰ ਦੀ ਧਰਤੀ ਤੇ ਪੰਜ ਕਿਲ੍ਹੇ ਨੇ।
Anandpur Sahib ਦੀ ਧਰਤੀ ਤੇ।
ਜਿਹੜਾ ਪਹਿਲਾ ਕਿਲ੍ਹਾ ਹੈ ਉਹ ਸੋਲਾਂ ਸੌ ਉਣਾਨਵੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੁਸ਼ਮਣ ਦੇ ਨਾਲ ਲੋਹਾ ਲੈਣ ਵਾਸਤੇ, ਅਨੰਦਪੁਰ ਦੇ ਬਚਾਓ ਵਾਸਤੇ ਉਹਨਾਂ ਨੇ ਇਹ ਕਿਲ੍ਹਾ ਬਣਵਾਇਆ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਬਾਅਦ। ਅਤੇ ਬਹੁਤ ਸਾਰੇ ਲੋਕ ਕੇਸਗੜ੍ਹ ਸਾਹਿਬ ਨੂੰ ਵੀ ਕਿਲ੍ਹਾ ਪਹਿਲਾਂ ਕਹਿ ਦਿੰਦੇ ਸੀ, ਲੇਕਿਨ ਜਿਹੜਾ ਹੈਗਾ ਲਿਖਤ ਦੇ ਵਿੱਚ ਕਿਲ੍ਹੇ ਪੰਜ ਹੀ ਨੇ। ਅਤੇ ਜਿਹੜਾ ਗੁਰੂ ਪਾਤਸ਼ਾਹ ਨੇ ਪਹਿਲਾ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਸਭ ਤੋਂ ਪਹਿਲਾ ਕਿਲ੍ਹਾ।
ਪਹਿਲਾ ਕਿਲ੍ਹਾ ਕਿਹੜਾ?
ਅਗਰ ਅਸੀਂ ਉੱਥੇ ਹੁਣ ਵੀ ਅਸੀਂ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਅਸਥਾਨ ਹੈ Anandpur Sahib ਦੇ, ਉਹ ਆਪਣੀ ਆਪਣੀ ਥਾਂ 'ਤੇ ਹੈ, ਦਿੱਖ ਭਾਵੇਂ ਉਹਨਾਂ ਦੀ ਸਮੇਂ ਮੁਤਾਬਕ ਕੁਛ ਬਦਲ ਗਈ ਹੋਵੇਗੀ ਅਤੇ ਉਹਦੀ ਦੁਬਾਰਾ ਜਿਹੜਾ ਹੈਗਾ ਉਹਦੀ ਉਸਾਰੀ ਕੀਤੀ ਹੋਏਗੀ।
ਪਰੰਤੂ ਇਤਿਹਾਸਕ ਸਰੋਤਾਂ ਵਿੱਚ ਅੱਜ ਵੀ ਪੰਜ ਕਿਲ੍ਹੇ ਬੋਲਦੇ ਨੇ।
ਬੋਲਦੇ ਬਿਲਕੁਲ ਹੈ ਵੀ ਜੀ ਉੱਥੇ ਬਣੇ ਹੋਏ ਨੇ ਪੰਜ ਕਿਲ੍ਹੇ, ਅਤੇ ਜਿਹਦੇ ਵਿੱਚ ਦੂਸਰਾ ਕਿਲ੍ਹਾ ਜਿਹੜਾ ਹੈ ਕਿਲ੍ਹਾ ਤਾਰਾਗੜ੍ਹ ਹੈ, ਜਿਹੜਾ ਚੜ੍ਹਦੇ ਪਾਸੇ ਹੈ। ਗੁਰੂ ਪਾਤਸ਼ਾਹ ਨੇ ਉਹਦੀ ਜਿਹੜੀ ਹੈ ਉਸਾਰੀ ਕਰਵਾਈ ਹੈ। ਅਤੇ ਚਾਰੇ ਪਾਸੇ ਜਿਹੜੀ ਨਿਗਾਹ ਰੱਖਣ ਵਾਸਤੇ ਚਾਰੇ ਪਾਸੇ ਜੰਗਜੂ ਜਿਹੜਾ ਸਿਸਟਮ ਹੈ ਉਹਨੂੰ ਮੁੱਖ ਰੱਖਿਆ ਹੈ। ਅਤੇ ਜਿਹੜਾ Anandpur Sahib ਦੇ ਵਿੱਚ ਅਗੰਮਪੁਰ ਹੈ, ਅਗੰਮਪੁਰ ਜਿਹੜਾ ਸਥਾਨ ਹੈ, ਅਤੇ ਉੱਥੇ ਵੀ ਕਿਲ੍ਹਾ ਹੋਲਗੜ੍ਹ ਹੈ, ਜਿੱਥੇ ਹੋਲਾ ਮਹੱਲਾ ਸ਼ੁਰੂ ਕੀਤਾ ਸੀ ਗੁਰੂ ਪਾਤਸ਼ਾਹ ਨੇ। ਭਾਈ ਨੰਦ ਲਾਲ ਜੀ ਵੀ ਉਹਨਾਂ ਨੂੰ ਉਸ ਸਥਾਨ 'ਤੇ ਹੀ ਆ ਕੇ ਪਹਿਲਾਂ ਮਿਲੇ ਸੀ। ਜਿਹੜਾ ਕਿਲ੍ਹਾ ਹੋਲਗੜ੍ਹ ਹੈ ਉਹਦੀ ਕਮਾਂਡ ਮਾਤਾ ਜੀਤ ਕੌਰ ਜੀ ਵੀ ਕਰਦੇ ਰਹੇ ਨੇ, ਕਿਉਂਕਿ ਇਸੇ ਕਰਕੇ ਮਾਤਾ ਜੀਤ ਕੌਰ ਦਾ ਜਿਹੜਾ ਦੇਹਰਾ ਹੈ ਉਹ ਵੀ ਉੱਥੋਂ ਬਿਲਕੁਲ ਪੰਜ ਕੁ ਸੌ ਗਜ ਦੀ ਦੂਰੀ 'ਤੇ, ਪੰਜ ਸੌ ਮੀਟਰ ਜਾਂ ਪੰਜ ਸੌ ਮੀਟਰ ਦੀ ਦੂਰੀ 'ਤੇ ਗੁਰੂ ਸਾਹਿਬ ਨੇ ਮਾਤਾ ਜੀ ਦਾ ਦਿਉਰਾ ਵੀ ਉਸੇ ਸਥਾਨ 'ਤੇ ਜਿਹੜਾ ਹੈਗਾ ਬਣਾਇਆ ਹੈ।
ਜੀ
ਸੋ ਇਸ ਤੋਂ ਇਲਾਵਾ ਹੋਰ ਜਿਹੜੇ ਕਿਲ੍ਹੇ ਨੇ ਤਿੰਨ, ਕਿਲ੍ਹਾ ਲੋਹਗੜ੍ਹ ਅਤੇ ਜਿਹੜਾ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਜਿਹੜਾ ਹੈਗਾ ਤਕਰੀਬਨ ਕਿਲੋਮੀਟਰ ਲਹਿੰਦੇ ਪਾਸੇ ਨੂੰ ਹੈਗਾ, ਉੱਥੇ ਜਦੋਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਭਾਈ ਬਚਿੱਤਰ ਸਿੰਘ ਨੇ ਉਸ ਸਥਾਨ 'ਤੇ ਜਿਹੜਾ ਪਹਾੜੀਆਂ ਦਾ ਹਾਥੀ ਹੈ ਅਤੇ ਉਹਦੇ ਨਾਲ ਜਿਹੜਾ ਲੋਹੇ ਨਾਲ ਤਵਿਆਂ ਨਾਲ ਮੜ੍ਹਿਆ ਹੋਇਆ ਸੀ ਉਹਦਾ ਮੁਕਾਬਲਾ ਕਰ ਕਰਿਆ ਉਸ ਸਥਾਨ 'ਤੇ ਕੀਤਾ।
ਜੀ ਉਸੇ ਥਾਂ ਤੇ ਕੀਤਾ।
ਅਤੇ ਉੱਥੇ ਜਿਹੜੇ ਸ਼ਸਤਰ ਵੀ ਬਣਦੇ ਸੀ। ਔਰ ਜੇ ਅਸੀਂ ਨੈਣਾ ਦੇਵੀ ਰੋਡ 'ਤੇ ਗੱਲ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਸਥਾਨ ਹੈ, ਗੁਰੂ ਕਾ ਮਹਿਲ ਹੈ, ਸੋ ਨੈਣਾ ਦੇਵੀ ਰੋਡ ਦੇ ਉੱਤੇ ਉਹ ਸਥਾਨ ਹੈ, ਉੱਥੋਂ ਪੰਜ ਕੁ ਮਿੰਟ ਪੈਦਲ ਦਾ ਰਸਤਾ ਹੈਗਾ ਸਿਰਫ, ਉਹ ਹੈਗਾ ਕਿਲ੍ਹਾ ਫਤਿਹਗੜ੍ਹ। ਅਤੇ ਜਿਹੜਾ ਕਿ ਗੁਰੂ ਪਾਤਸ਼ਾਹ ਜੀ ਦੇ ਇਹ ਜਿਹੜਾ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਹੈ, ਅਤੇ ਉਹਨਾਂ ਨੂੰ ਵੀ ਸੰਗਤ ਜਿਹੜੀ ਹੈ ਕਈ ਚਿੰਤਕ ਕਈ ਕਹਿੰਦੇ ਵੀ ਉਹਨਾਂ ਨੂੰ ਵੀ ਸਮਰਪਿਤ ਹੈ। ਔਰ ਇੱਥੇ ਗੁਰੂ ਸਾਹਿਬ ਨੇ ਜਿੱਤਾਂ ਨੂੰ ਮੁੱਖ ਲੈ ਕੇ ਉਹ ਸਥਾਨ ਜਿਹੜਾ ਹੈਗਾ ਬਣਾਇਆ ਗਿਆ, ਉੱਥੇ ਦਾ ਵੀ ਬਹੁਤ ਕਾਫੀ ਇਤਿਹਾਸ ਰੌਚਕ ਹੈਗਾ। ਇਹ ਤੋਂ ਇਲਾਵਾ ਅਤੇ ਜਿਹੜਾ ਕਿਲ੍ਹਾ ਗੁਰੂ ਪਾਤਸ਼ਾਹ ਜੀ ਨੇ ਇਹ ਜਿਹੜੇ ਹੈ ਨੇ ਇਹ ਪੰਜ ਕਿਲ੍ਹੇ ਇਸ ਤਰ੍ਹਾਂ ਗੁਰੂ ਪਾਤਸ਼ਾਹ ਨੇ ਉਸਾਰੇ, ਕਿਲ੍ਹਾ ਲੋਹਗੜ੍ਹ, ਹੋਲਗੜ੍ਹ, ਤਾਰਾਗੜ੍ਹ ਅਤੇ ਜਿਹੜਾ ਆਨੰਦਗੜ੍ਹ ਅਤੇ ਨਾਲ ਲੋਹਗੜ੍ਹ, ਇਸ ਤਰ੍ਹਾਂ ਇਹ ਪੰਜ ਕਿਲ੍ਹੇ ਗੁਰੂ ਸਾਹਿਬ ਨੇ ਉਸਾਰੇ ਆ।
ਕਿਆ ਬਾਤ ਹੈ। ਤੇ ਫਤਿਹਗੜ੍ਹ।
ਤੇ ਇਸ ਤੋਂ ਬਾਅਦ ਜਿਹੜੇ ਇਤਿਹਾਸ ਦੀ ਗੱਲ ਅੱਗੇ ਚੱਲ ਪੈਂਦੀ ਹੈ। ਸੋ ਗੱਲ ਕਰੀਏ ਕਿ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਉਂਦੇ ਨੇ ਵਾਪਸ ਪਟਨਾ ਸਾਹਿਬ ਤੋਂ, ਕਿਉਂਕਿ ਉਹਨਾਂ ਦਾ ਅਨੰਦਪੁਰ ਵਾਪਸ ਨੌ ਸਾਲ ਦੀ ਉਮਰ 'ਚ ਜਦੋਂ ਗੁਰੂ ਸਾਹਿਬ ਆਏ ਨੇ, ਤੇ ਉਸ ਵਕਤ ਉਹਨਾਂ ਨੇ ਗੁਰੂ ਸਾਹਿਬ ਦੇ ਜਾਣ ਦੀ ਗੱਲ ਜੇ ਕਰੀਏ, ਗੁਰੂ ਤੇਗ ਬਹਾਦਰ ਪਝੱਤਰ ਦੇ ਵਿੱਚ ਗਏ, ਸੋਲਾਂ ਸੌ ਪਝੱਤਰ ਦੇ ਵਿੱਚ ਗਏ ਨੇ ਇੱਥੋਂ।
ਅਨੰਦਪੁਰ ਵਾਪਸ ਆਏ ਨੇ ਪਾਤਸ਼ਾਹ। ਹਾਂ ਜੀ। ਸਾਰੀ ਕਮਾਂਡ ਫਿਰ ਕਲਗੀਧਰ ਪਾਤਸ਼ਾਹ ਨੇ ਆਪਣੇ ਹੱਥ ਵਿੱਚ ਲਿੱਤੀ Anandpur Sahib ਦੀ ਧਰਤੀ ਤੇ।
ਹਾਂਜੀ, ਬਿਲਕੁਲ। ਸੋ ਜਦੋਂ ਗੁਰੂ ਸਾਹਿਬ ਜੀ ਦਾ ਜਿਹੜਾ ਉੱਥੇ ਥੜਾ ਬਣਿਆ ਹੋਇਆ ਸਥਾਨ ਹੈ ਦਮਦਮਾ ਸਾਹਿਬ ਜਿਹੜਾ ਹੈਗਾ, ਤੇਗ ਬਹਾਦਰ ਸਾਹਿਬ ਜਿੱਥੋਂ ਚੱਲੇ ਨੇ ਜਦੋਂ ਸ਼ਹੀਦੀ ਦੇਣ ਵਾਸਤੇ, ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਦੀ ਸ਼ਹੀਦੀ ਹੁੰਦੀ ਹੈ, ਸ਼ਹੀਦੀ ਉਪਰੰਤ ਜਦੋਂ ਗੁਰੂ ਪਾਤਸ਼ਾਹ ਦੀ ਸੀਸ ਆਉਂਦਾ ਹੈ Anandpur Sahib ਦੀ ਧਰਤੀ ਤੇ,
ਭਾਈ ਜੈਤਾ ਜੀ ਵੱਲੋਂ ਲਿਆਇਆ ਜਾਂਦਾ ਜਿਹੜਾ ਸੀਸ।
ਹਾਂਜੀ, ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਿਹੜੇ ਲੈ ਕੇ ਆਉਂਦੇ ਨੇ, ਤੇ ਉਹ ਸੀਸ ਉਹਨਾਂ ਦਾ ਜਦੋਂ ਆਇਆ, ਗੁਰੂ ਸਾਹਿਬ ਨੇ ਆਪਣਾ ਜਿਹੜਾ ਉਹਨਾਂ ਦਾ ਘਰ ਹੈ ਉਹਦੇ ਬਿਲਕੁਲ ਸਾਹਮਣੇ, ਤੇ ਜਿੱਥੇ ਅੱਜ ਗੁਰੂ gurdwara ਸੀਸਗੰਜ ਸਾਹਿਬ ਕਿਹਾ ਜਾਂਦਾ ਹੈ, ਤੇ ਉੱਥੇ ਗੁਰੂ ਸਾਹਿਬ ਜੀ ਦਾ ਉਹਨਾਂ ਦੇ ਸੀਸ ਦਾ ਸੰਸਕਾਰ ਕੀਤਾ। ਤੇ ਨਾਲ ਹੀ ਤੇ ਗੁਰੂ ਸਾਹਿਬ ਨੇ ਉਸੇ ਵਕਤ ਸਾਹਮਣੇ, ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਵੀ ਜਦੋਂ ਸੰਸਕਾਰ ਹੁੰਦਾ ਹੈ ਗੁਰਸਿੱਖਾਂ ਦਾ, ਤੇ ਸਾਹਮਣੇ ਬੈਠ ਕੇ ਉੱਥੇ ਸੋਹਿਲਾ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ ਤੇ ਅਗਲਾ ਪ੍ਰੋਗਰਾਮ ਜਿਹੜਾ ਦੱਸਿਆ ਜਾਂਦਾ ਹੈ।
ਜੀ।
ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦਾ ਜਿਹੜਾ ਗੁਰ ਸਥਾਨ ਹੈ ਸੀਸਗੰਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਉਹਦੇ ਬਿਲਕੁਲ ਸਾਹਮਣੇ ਜਿਹੜਾ ਅਕਾਲ ਬੁੰਗਾ ਜਿਸ ਸਥਾਨ ਨੂੰ ਕਿਹਾ ਜਾਂਦਾ ਹੈ, ਤੇ ਉਹਨੂੰ ਉਹਦੇ ਹੇਠਾਂ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਉਹਨੂੰ ਤਖਤ ਵੀ ਲਿਖਿਆ ਹੋਇਆ, ਅਗਰ ਅਸੀਂ ਅੱਖਰ ਪੜ੍ਹੀਏ ਨਾ ਨੀਚੇ ਜਾ ਕੇ, ਉਹਨੂੰ ਤਖਤ ਲਿਖਿਆ ਹੋਇਆ ਹੇਠਾਂ। ਸੋ ਗੁਰੂ ਸਾਹਿਬ ਉੱਥੇ ਬੈਠ ਕੇ ਉੱਥੇ ਉਹਨਾਂ ਨੇ ਸੰਸਕਾਰ ਤੋਂ ਉਪਰੰਤ ਸੰਗਤਾਂ ਨੂੰ ਗੁਰੂ ਸਾਹਿਬ ਨੇ ਜੋ ਖਾਸ ਉਪਦੇਸ਼ ਦਿੱਤਾ ਹੈ, ਖਾਸ ਜੋ ਹੁਕਮ ਕੀਤਾ ਹੈ, ਤੇ ਉਸ ਵਕਤ ਗੁਰੂ ਪਾਤਸ਼ਾਹ ਜੀ ਨੇ ਉਸ ਵਕਤ ਕਿਹਾ ਸੀ ਕਿ ਭਾਈ ਸਿਰਫ ਭਗਤੀ ਦੀ ਗੱਲ ਹੀ ਨਹੀਂ, ਸ਼ਕਤੀ ਵੀ ਨਾਲ ਸਾਡੇ ਧਰਮ ਦੇ ਵਿੱਚ ਚੱਲੀ ਆਉਂਦੀ ਹੈ।
ਜੀ।
ਜੇ ਧਰਮ ਨੂੰ ਬਚਾਉਣਾ ਹੈ ਤੇ ਉਸ ਵਕਤ ਜੇ ਜ਼ੁਲਮ ਨੂੰ ਠੱਲ ਪਾਣੀ ਹੈ, ਤੇ ਜਿੱਥੇ ਬਿਲਕੁਲ ਹਰ ਹੀਲਾ ਨਾਕਾਮ ਹੋ ਜਾਏ, ਇਹ ਨਹੀਂ ਕਿ ਇਸੇ ਤਰ੍ਹਾਂ ਜਦੋਂ ਬਿਲਕੁਲ ਕੋਈ ਦੁਸ਼ਮਣ ਨਹੀਂ ਗੱਲ ਨੂੰ ਸਮਝਦਾ, ਹਰ ਹੀਲਾ ਨਾਕਾਮ ਹੋ ਜਾਏ ਤੇ ਉਸ ਵਕਤ ਫੇਰ ਕਿਰਪਾਨ ਦੇ ਮੁੱਠੇ ਨੂੰ ਹੱਥ ਪਾਉਣਾ ਹੈ ਜੈ ਜੈ।
ਜਾਇਜ਼ ਹੈ।
ਜਿੱਥੇ ਗੁਰੂ ਸਾਹਿਬ ਦੇ ਬਚਨ ਉੱਥੇ ਉਚਾਰੇ ਸੀ ਬੈਠ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ, ਚੂਕਾਰ ਅਜਹਮਾ ਹੀਲ ਤੇ ਦਰ ਗੁਜਸਤ ਬੁਰਦਨ ਸ਼ਮਸ਼ੀਰ ਦਾ।
ਹਲਾਲ ਅਸਤ ਬੁਰਦਨ ਬਸ ਸ਼ਮਸ਼ੀਰ ਦਸਤ। ਬਹੁਤ ਖੂਬ।
ਉਸ ਵਕਤ ਗੁਰੂ ਸਾਹਿਬ ਨੇ ਇਹ ਸਥਾਨ ਤੇ ਬੈਠ ਕੇ ਇਹ ਬਚਨ ਕਰੇ ਸੀ। ਸੋ ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜਿਹੜੇ ਅਸਥਾਨ ਹੈਗੇ ਆ, ਤੇ Anandpur Sahib ਦੇ ਵਿੱਚ ਮੇਨ ਦੋ ਇਹੀ ਅਸਥਾਨ ਹੈ, gurdwara ਗੁਰੂ ਕਾ ਮਹਿਲ ਤੇ ਗੁਰੂ ਸਾਹਿਬ ਦਾ ਸੀਸ ਸਥਾਨ।
ਤੇ ਨਾਲ ਹੀ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰੂ ਕੇ ਮਹਿਲ ਦੇ ਅਸਥਾਨ ਦੇ ਉੱਤੇ ਗੁਰੂ ਸਾਹਿਬ ਦੇ ਜਿੱਥੇ ਅਸਥਾਨ ਹੈਗੇ, ਉਹਨਾਂ ਦੇ ਸਾਹਿਬਜ਼ਾਦਿਆਂ ਨੇ ਜਨਮ ਲਿਆ। ਤਿੰਨ ਸਾਹਿਬਜ਼ਾਦੇ ਹੈ ਉਹਨਾਂ ਦੇ ਉਸੇ ਗੁਰੂ ਕੇ ਮਹਿਲ ਦੇ ਵਿੱਚ ਉਹਨਾਂ ਦਾ ਬਾਬਾ ਅਜੀਤ ਸਿੰਘ ਜੀ ਦਾ ਪੌਂਟਾ ਸਾਹਿਬ ਦੀ ਧਰਤੀ ਤੇ ਜਨਮ ਹੋਇਆ।
ਉਹ Anandpur Sahib ਦੀ ਧਰਤੀ ਤੇ ਹੀ।
ਬਾਕੀ ਤਿੰਨ ਸਾਹਿਬਜ਼ਾਦਿਆਂ ਦਾ ਜਿਹੜਾ ਮਾਤਾ ਜੀਤ ਕੌਰ ਦੀ ਕੁੱਖ ਤੋਂ।
ਤੁਸੀਂ ਭਾਈ ਸਾਹਿਬ ਲੰਬੇ ਸਮੇਂ ਤੋਂ ਸ਼੍ਰੀ Anandpur Sahib ਦੀ ਧਰਤੀ ਤੇ ਸੇਵਾ ਨਿਭਾ ਰਹੇ ਹੋ।
ਹਾਂਜੀ,
ਅਕਸਰ ਵੇਖਿਆ ਜਾਂਦਾ ਹੈ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜੇ, ਗੁਰਤਾ ਗੱਦੀ, ਜੋਤੀ ਜੋਤ, ਬੜਾ ਕੁਝ ਮਨਾਇਆ ਜਾਂਦਾ ਹੈ। ਕੀ Anandpur Sahib ਦੀ ਪਾਵਨ ਪਵਿੱਤਰ ਧਰਤੀ ਤੇ ਹੋਲੇ ਮਹੱਲੇ ਤੋਂ ਇਲਾਵਾ, ਵਿਸਾਖੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਤਿਹਾਸਕ ਦਿਨ ਮਨਾਏ ਜਾਂਦੇ ਨੇ?
ਗੁਰੂ ਸਾਹਿਬ ਦੇ ਹੋਲਾ ਮਹੱਲਾ ਤੇ ਜਾਂ ਅਸੀਂ ਵਿਸਾਖੀ ਤਕਰੀਬਨ ਮਨਾਏ ਤਾਂ ਸਾਰੇ ਹੀ ਜਾਂਦੇ ਆ। ਗੁਰੂ ਸਾਹਿਬਾਨ ਦਾ ਸ਼ਹੀਦੀ ਦਿਹਾੜਾ ਹੀ ਮਨਾਇਆ ਜਾਂਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਜਿਸ ਤਰ੍ਹਾਂ ਹੁਣ ਅਸੀਂ ਵੇਖਿਆ ਸਾਢੇ ਤਿੰਨ ਸੌ ਸਾਲਾ ਜਿਹੜਾ ਹੈਗਾ ਅਨੰਦਪੁਰ ਦੀ ਧਰਤੀ ਤੇ ਸਾਰੇ ਗੁਰੂ ਸਾਹਿਬਾਨਾਂ ਦੇ ਜਿਹੜੇ ਦਿਨ ਮਨਾਏ ਜਾਂਦੇ ਨੇ ਤੇ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਵੀ ਮਨਾਏ ਜਾਂਦੇ ਨੇ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਵੀ ਮਨਾਏ ਜਾਂਦੇ ਨੇ। ਜਿਹੜਾ ਹੋਲਾ ਮਹੱਲਾ ਹੈਗਾ ਤੇ ਉਹ ਵੀ ਕਿਉਂਕਿ ਖਾਸ ਇੱਕ ਗੁਰੂ ਸਾਹਿਬ ਦੀ ਦੇਣ ਹੈ Anandpur Sahib ਦੀ ਧਰਤੀ ਦੇ ਉੱਤੇ। ਤੇ ਇਹ ਤੋਂ ਇਲਾਵਾ ਵਿਸਾਖੀ ਜਿਹੜੀ ਹੈ, ਵਿਸਾਖੀ ਤੇ ਪਹਿਲਾਂ ਤੋਂ ਹੀ ਸਾਡੇ ਪੰਜਾਬ ਦੇ ਵਿੱਚ ਇਹਨੂੰ ਖਾਸ ਕਰਕੇ ਹੋਰ ਸੂਬਿਆਂ 'ਚ ਵੀ ਮਨਾਉਂਦੇ ਹੋਣਗੇ, ਇਹਨੂੰ ਮਨਾਇਆ ਜਾਂਦਾ। ਵਿਸਾਖੀ ਤਾਂ ਖਾਸ ਮਨਾਈ ਜਾਂਦੀ ਕਿਉਂਕਿ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਗੁਰੂ ਕਲਗੀਧਰ ਪਾਤਸ਼ਾਹ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਉਸ ਦੀ ਵਿਸਾਖੀ ਵਾਲਾ ਦਿਨ ਸੀਗਾ ਤੇ ਇਸ ਕਰਕੇ ਵਿਸਾਖੀ ਦਾ ਦਿਨ ਮਨਾਇਆ ਜਾਂਦਾ।
ਨੜਿਨਵੇਂ ਨੂੰ, ਬਿਲਕੁਲ
ਹੋਲ ਜਿਹੜਾ ਹੋਲਾ ਮਹੱਲਾ ਹੈ, ਕਿਉਂਕਿ ਗੁਰੂ ਸਾਹਿਬ ਨੇ ਇਸ ਨੂੰ ਹੋਲੇ ਮਹੱਲੇ ਜਿੱਥੇ ਲੋਕ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੇ ਸੀਗੇ, ਇੱਕ ਦੂਜੇ ਦੇ ਕੱਪੜੇ ਗੰਦੇ ਕਰਦੇ, ਤੇ ਦੂਸਰੇ ਪਾਸੇ ਗੁਰੂ ਸਾਹਿਬਾਂ ਨੇ ਉਸ ਦਿਨ ਨੂੰ ਸਿੱਖਾਂ ਦੇ ਵਿੱਚ ਦੋ ਦਲ ਬਣਾ ਕੇ ਉਹਨਾਂ ਦਾ ਸ਼ਸਤਰ ਅਭਿਆਸ ਦਾ ਦਿਨ ਇਹ ਰੱਖਿਆ ਤੇ ਜਿੱਥੇ ਉਹ ਇੱਕ ਨਕਲੀ ਲੜਾਈ ਜਿਹਨੂੰ ਸ਼ਸਤਰ ਅਭਿਆਸ ਨੂੰ ਕਹਿ ਸਕਦੇ ਹਾਂ ਉਹਨੂੰ ਲੜਿਆ ਜਾਂਦਾ। ਫਿਰ ਜਿੱਤਣ ਵਾਲਿਆਂ ਤੇ ਹਾਰਨ ਵਾਲਿਆਂ ਦੋਨਾਂ ਦਾ ਆਪਣੇ ਮੌ ਉਹਨਾਂ ਦਾ ਸਨਮਾਨ ਕੀਤਾ ਜਾਂਦਾ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਸ਼ਸਤਰ ਅਭਿਆਸ ਤੇ ਸ਼ਾਸਤਰ ਅਭਿਆਸ, ਭਾਵ ਬਾਣੀ ਦਾ ਅਭਿਆਸ ਤੇ ਨਾਲ ਸ਼ਸਤਰਾਂ ਦਾ ਅਭਿਆਸ, ਇਹ ਸਾਡੀ ਕੌਮ ਨੂੰ ਗੁਰੂ ਪਾਤਸ਼ਾਹ ਨੇ ਬਹੁਤ ਵੱਡੀ ਦੇਣ ਦਿੱਤੀ ਹੈ
ਦੋਵੇਂ ਬਰਾਬਰ ਨੇ, ਜ਼ਿੰਦਗੀ 'ਚ ਸਨਮਾਨ ਰੱਖਦੇ ਨੇ।
ਜੀ। ਲੇਕਿਨ ਅਸੀਂ ਦੋਨੋਂ ਗੱਲਾਂ ਤੋਂ ਪਿੱਛੇ ਹੋ ਗਏ। ਜਿਹੜਾ ਸ਼ਸਤਰ ਅਭਿਆਸ ਹੈ ਉਹ ਵੀ ਸਿੱਖਾਂ ਦੇ ਵਿੱਚ ਜਿਹੜਾ ਘਟ ਗਿਆ, ਸ਼ਸਤਰ ਅਭਿਆਸ ਬਹੁਤ ਘੱਟ ਲੋਕ ਕਰਦੇ ਨੇ। ਜਿਹੜਾ ਬਾਣੀ ਦਾ ਅਭਿਆਸ ਹੈ ਉਹ ਵੀ ਬਹੁਤ ਲੋਕ ਘੱਟ ਕਰਦੇ ਨੇ, ਕਿਉਂਕਿ ਜਦੋਂ ਜਿਹੜਾ ਪੱਖ ਕਮਜ਼ੋਰ ਹੋ ਗਿਆ ਉਸ ਪੱਖ ਤੇ ਕਦੇ ਜਿੱਤ ਦੀ ਆਸ ਨਹੀਂ ਰੱਖੀ ਜਾ ਸਕਦੀ। ਇਹ ਜ਼ਰੂਰੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬੜੇ ਸੋਹਣੇ ਢੰਗ ਦੇ ਨਾਲ ਸਾਡੇ ਅਤੀ ਸਤਿਕਾਰਯੋਗ ਭਾਈ Manjit Singh Dalla ਜੀ ਉਹਨਾਂ ਨੇ, ਜੋ ਕਿ ਲੰਬਾ ਸਮਾਂ ਸੰਗਤ 'ਚ ਵਿਚਰਦੇ ਨੇ, ਲਿਖਦੇ ਵੀ ਨੇ, ਆਰਟੀਕਲ ਦੇ ਰਾਹੀਂ ਸੰਗਤ ਨੂੰ ਜਾਗਰੂਕ ਵੀ ਕਰਦੇ ਨੇ, ਦੂਰ ਦੁਰਾਡੇ ਜਾ ਕੇ ਬੱਚਿਆਂ ਦੇ ਵਿੱਚ ਸੰਗਤ 'ਚ ਬਕਾਇਦਾ gurbani ਦੀ ਗੱਲ, ਗੁਰੂ ਇਤਿਹਾਸ ਦੀ ਗੱਲ ਬੜੇ ਸੋਹਣੇ ਢੰਗ ਦੇ ਨਾਲ ਕਰਦੇ ਨੇ। ਅੱਜ ਜਿਵੇਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਉਹਨਾਂ ਨੇ ਇੱਕ ਇੱਕ ਪੱਖ ਇਤਿਹਾਸ ਦਾ ਵਰਕਾ ਖੋਲ੍ਹ ਕੇ Anandpur Sahib ਦਾ ਸਾਡੇ ਸਾਹਮਣੇ ਰੱਖਿਆ, ਕਿਵੇਂ ਸਤਿਗੁਰਾਂ ਨੇ ਉੱਥੇ ਪੰਜ ਕਿਲਿਆਂ ਦਾ ਨਿਰਮਾਣ ਕੀਤਾ, ਉਹ ਪੰਜ ਕਿਲੇ ਕਿਹੜੇ ਕਿਹੜੇ ਨੇ। ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਸਮੂਹ ਸਾਡੀਆਂ ਸੰਗਤਾਂ ਨੂੰ ਜਿਹੜੀਆਂ ਦੂਰ ਦੁਰਾਡੇ ਬੈਠੀਆਂ ਨੇ, ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਵੱਖ-ਵੱਖ ਇਲਾਕਿਆਂ 'ਚ ਜਾਂਦੇ ਹੋ, ਘੁੰਮਣ ਜਾਂਦੇ ਹੋ, ਮਨੋਰੰਜਨ ਕਰਨ ਜਾਂਦੇ ਹੋ, ਤੇ ਕੋਸ਼ਿਸ਼ ਕਰੀਏ ਜੇਕਰ ਸੱਚਮੁੱਚ ਅਸੀਂ ਆਪਣੇ ਵਿਰਸੇ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਚਾਹੁੰਦੇ ਹਾਂ, ਤੇ ਕੋਸ਼ਿਸ਼ ਕਰੀਏ ਜਦੋਂ ਵੀ Anandpur Sahib ਦੀ ਇਸ ਪਾਵਨ ਪਵਿੱਤਰ ਮੁਕੱਦਸ ਧਰਤੀ ਤੇ ਆਈਏ ਤੇ ਇਹਨਾਂ ਪੰਜ ਕਿੱਲਿਆਂ ਦੇ ਵਿੱਚ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਜਾਈਏ, ਜਿੱਥੇ ਸਾਡਾ ਵਿਰਸਾ ਬੋਲਦਾ ਹੈ, ਜਿੱਥੇ ਸਾਡਾ ਇਤਿਹਾਸ ਬੋਲਦਾ ਹੈ। ਭਾਈ ਸਾਹਿਬ, ਮੈਂ ਕੱਲ੍ਹ ਹੋਰ ਪੁੱਛਣਾ ਚਾਹਾਂਗਾ, ਜਦੋਂ ਅਸੀਂ Anandpur Sahib ਦਾ ਇਤਿਹਾਸ ਪੜ੍ਹਦੇ ਹਾਂ, ਜਦੋਂ ਸਤਿਗੁਰਾਂ ਨੇ ਅਨੰਦਪੁਰ ਦੀ ਗੜੀ ਨੂੰ ਘੇਰਾ ਪੈਣ ਤੋਂ ਬਾਅਦ ਸਮਾਂ ਪਾ ਕੇ ਅਨੰਦਪੁਰ ਦੀ ਗੜੀ ਛੱਡ ਦਿੱਤੀ ਸੀਗੀ, ਕੇਵਲ ਗੁਰਬਖਸ਼ ਉਦਾਸੀ ਦੀ ਡਿਊਟੀ ਲੱਗੀ ਸੀ ਸਾਂਭਣ ਵਾਸਤੇ ਇਸ ਸਥਾਨ ਦੀ ਸੇਵਾ। ਕਿਹਾ ਜਾਂਦਾ ਹੈ ਅਨੰਦਪੁਰ ਦੀ ਗੜੀ ਨੂੰ ਢਾਹ ਵੀ ਦਿੱਤਾ ਗਿਆ ਸੀਗਾ, ਫਿਰ ਉਹ ਸਮਾਂ ਕਿਵੇਂ ਗੈਪ ਹੋਇਆ ਤੇ ਵਾਪਸ ਆ ਕੇ ਸਿੱਖ ਵਸੇ ਨੇ ਉਸ ਧਰਤੀ ਤੇ?
ਗੈਪ ਜਿਹੜਾ ਹੈਗਾ ਥੋੜ੍ਹਾ ਪਿਆ ਅਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਸਾਡਾ ਸਿੱਖ ਰਾਜ ਆਇਆ, ਸਿੱਖ ਰਾਜੇ ਆਏ ਨੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਹੈ, ਅਤੇ ਉਸ ਤੋਂ ਬਾਅਦ ਫਿਰ ਜਿਹੜੇ ਹੌਲੀ ਹੌਲੀ ਕਰਕੇ ਸਿੱਖ, ਕਿਉਂਕਿ ਜਦੋਂ ਭਾਈ ਗੁਰਬਖਸ਼ ਜੀ ਜਿਨ੍ਹਾਂ ਦੀ ਗੁਰੂ ਸਾਹਿਬ ਨੇ ਡਿਊਟੀ ਲਾਈ ਸੀ, ਉਹਨਾਂ ਤੋਂ ਬਾਅਦ ਜਿਹੜਾ ਹੈਗਾ ਉਹ ਵੀ ਰਹੇ ਨੇ ਅਤੇ ਕੁਝ ਸਿੱਖ ਹੋਰ ਵੀ ਆਉਂਦੇ ਰਹੇ ਨੇ, ਕਿਉਂਕਿ ਆਪਣੇ ਸਥਾਨ ਨੂੰ ਨਹੀਂ ਛੱਡਿਆ ਗਿਆ। ਤੋਂ ਹੁੰਦਿਆਂ ਹੁੰਦਿਆਂ ਜਿਸ ਤਰ੍ਹਾਂ ਹੌਲੀ ਹੌਲੀ ਉਹਦੇ ਵਿੱਚ ਵਾਸਾ ਹੁੰਦਾ ਗਿਆ ਅਤੇ ਉਹਨੂੰ ਫਿਰ ਰਾਜੇ ਜਿਹੜੇ ਸਾਡੇ ਸਿੱਖ ਰਾਜੇ ਉਹਨਾਂ ਨੇ ਦੁਬਾਰਾ ਉਸਾਰੀਆਂ ਕਰਵਾਈਆਂ, ਫਿਰ ਦੁਬਾਰਾ ਜਿਹੜਾ Anandpur Sahib ਨੂੰ ਵਸਾਇਆ ਗਿਆ, ਹੱਸਦਾ ਵਸਦਾ ਕੀਤਾ ਗਿਆ। ਸੋ ਇਹ ਅੱਗੇ ਤੋਂ ਅੱਗੇ ਜਿਹੜਾ ਹੈ ਵੱਧਦਾ ਗਿਆ ਅਤੇ ਲੋਕਾਂ ਦੇ ਮਨ ਦੇ ਵਿੱਚ ਇਹ ਸਭ ਤੋਂ ਵੱਡੀ ਮੇਰੀ ਇੱਕ ਮੇਰਾ ਜ਼ਿੰਦਗੀ ਦਾ ਨਿੱਜੀ ਤਜਰਬਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕੋਈ ਵੀ ਸਿੱਖ ਜਦੋਂ ਵੀ ਅਨੰਦਪੁਰ ਸਾਹਿਬ ਆਉਂਦਾ ਜਾਂ ਉਹ ਕੁਝ ਸਮਾਂ ਰਹਿੰਦਾ ਅਤੇ ਉਹ ਹਮੇਸ਼ਾ ਵਾਸਤੇ ਅਨੰਦਪੁਰ ਦਾ ਹੋ ਕੇ ਰਹਿ ਜਾਂਦਾ।
ਕਿਆ ਬਾਤ ਹੈ, ਬਹੁਤ ਖੂਬ। ਇਹੀ ਕਿਹਾ ਜਾਂਦਾ ਸੀ ਅਨੰਦਪੁਰ ਦੇ ਵਾਸੀਆਂ, ਪਿਤਾ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਮਾਤਾ ਸਾਡੀ ਸਾਹਿਬ ਕੌਰ ਨੇ।
ਜੀ ਬਿਲਕੁਲ ਜੀ। ਅਤੇ ਇਸ ਕਰਕੇ ਅਨੰਦਪੁਰ ਸਾਹਿਬ ਜਿਹੜਾ ਹੈਗਾ ਸਾਡਾ ਜਨਮ ਸਥਾਨ ਹੈ ਸਿੱਖ ਕੌਮ ਦਾ ਅਤੇ ਉਹ ਹਮੇਸ਼ਾ ਚੜ੍ਹਦੀ ਕਲਾ।
ਇਹ ਵੀ ਵੇਖਣ ਨੂੰ ਮਿਲਦਾ ਹੈ ਇਤਿਹਾਸਕ ਸਰੋਤਾਂ ਦੇ ਵਿੱਚ, ਜਦੋਂ ਭਾਈ ਨੰਦ ਲਾਲ ਜੀ ਗੁਰੂ ਪਾਤਸ਼ਾਹ ਦੀ ਉਪਮਾ ਕਰਦੇ ਨੇ ਤੇ ਅਨੰਦਪੁਰ ਦੀ ਉਪਮਾ ਬੜੇ ਸੋਹਣੇ ਢੰਗ ਨਾਲ ਕੀਤੀ ਜਾਂਦੀ ਹੈ।
ਜੀ।
ਮੈਂ ਚਾਹਾਂਗਾ ਜੇ ਕਿਤੇ ਸਾਡੀਆਂ ਸੰਗਤਾਂ ਨੇ Anandpur Sahib ਦਾ ਸਮੁੱਚਾ ਇਤਿਹਾਸ ਪੜ੍ਹਨਾ ਹੋਵੇ, ਉਹ ਕਿਹੜੇ-ਕਿਹੜੇ ਸਰੋਤ ਨੇ ਜਿਨ੍ਹਾਂ ਸਰੋਤਾਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਗੱਲ, ਅਨੰਦਪੁਰ ਸਾਹਿਬ ਦੇ ਵਾਸੀਆਂ ਦੀ ਗੱਲ, ਅਨੰਦਪੁਰ ਸਾਹਿਬ ਦੇ ਕੁਦਰਤੀ ਮੁਹਾਰਿਆਂ ਦੀ ਗੱਲ ਕੀਤੀ ਗਈ ਹੈ, ਗੁਰੂ ਦੀ ਬਖਸ਼ਿਸ਼ਾਂ ਦੀ ਗੱਲ ਕੀਤੀ ਗਈ ਹੈ, ਕਿਹੜੇ-ਕਿਹੜੇ ਇਤਿਹਾਸਕ ਸਰੋਤ ਪੜ੍ਹਨੇ ਚਾਹੀਦੇ ਨੇ?
ਸਾਨੂੰ ਦੇਖੋ ਜਿਹੜੇ ਸਾਡੇ ਸਿੱਖ ਵਿਦਵਾਨ ਨੇ ਜਿਨ੍ਹਾਂ ਦੀ ਜਿਹੜੀ ਲਿਖਤ ਹੈ ਉਹਨੂੰ ਅਸੀਂ ਪੜ੍ਹ ਸਕਦੇ ਹਾਂ ਅਤੇ ਉਹਦੇ ਵਿੱਚ ਅਨੰਦਪੁਰ ਸਾਹਿਬ ਦੇ ਇਤਿਹਾਸ ਦੀ ਗੱਲ ਜੇ ਕਰੀਏ ਅਸੀਂ, ਸਾਡੇ ਕੋਲ ਐਸ ਜੀ ਪੀ ਸੀ ਨੇ ਇੱਕ ਬਹੁਤ ਸਾਰਾ ਸੋਹਣਾ ਕਿਤਾਬਚਾ ਬਣਾਇਆ ਅਤੇ ਜਿਹਦੇ ਵਿੱਚ ਸਾਰੇ ਗੁਰਦੁਆਰਿਆਂ ਦਾ ਉਹਨਾਂ ਨੇ ਬਹੁਤ ਵਧੀਆ ਸੰਖੇਪ ਦੇ, ਦੇ ਵਿੱਚ ਉਹਨਾਂ ਨੇ ਉਹਦਾ ਵਰਣਨ ਕੀਤਾ ਹੈ। ਅਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਸਿੱਖ ਚਿੰਤਕ ਨੇ ਉਹਨਾਂ ਨੇ ਵੀ ਗ੍ਰੰਥ ਲਿਖੇ ਨੇ, ਉਹਨਾਂ ਦੇ ਜਦੋਂ ਅਸੀਂ ਮਹਾਨ ਕੋਸ਼ ਖੋਲ੍ਹ ਕੇ ਦੇਖਦੇ ਹਾਂ ਉਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ, ਅਤੇ ਜੇ ਭਾਈ ਕਾਹਨ ਸਿੰਘ ਨਾਭਾ ਜੀ ਨੇ ਅਤੇ ਉਹਨਾਂ ਨੇ ਲਿਖਿਆ ਹੋਇਆ ਇਕੱਲਾ ਇਕੱਲਾ ਸਰੋਤ ਲਿਖਿਆ ਅਨੰਦਪੁਰ ਸਾਹਿਬ ਦੇ, ਜਿਸ ਵੀ ਸਰੋਤ ਬਾਰੇ ਅਸੀਂ ਜਾਣਨਾ ਚਾਹੀਏ ਉਹਨੂੰ ਮਹਾਨ ਕੋਸ਼ ਅਸੀਂ ਖੋਲ੍ਹ ਕੇ ਦੇਖ ਸਕਦੇ ਹਾਂ।
ਜੀ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਮੁਲਾਕਾਤ ਸ਼੍ਰੀ ਅਨੰਦਪੁਰ ਸਾਹਿਬ ਦੇ ਉਹਨਾਂ ਪਾਵਨ ਪਵਿੱਤਰ ਮੁਕੱਦਸ ਸਥਾਨਾਂ ਦੇ ਉੱਪਰ।
ਆਓ ਇੱਕ ਝਲਕ ਲੈਂਦੇ ਹਾਂ ਸ਼੍ਰੀ Anandpur Sahib ਦੀ ਪਾਵਨ ਪਵਿੱਤਰ ਧਰਤੀ ਤੇ ਕਿਹੜੇ-ਕਿਹੜੇ ਕਿਲ੍ਹੇ ਨੇ, ਕਿਹੜੇ ਤਖਤ ਨੇ ਅਤੇ ਕਿਹੜੇ ਗੁਰਧਾਮ ਨੇ। ਆਓ ਦੀਦਾਰ ਕਰਦੇ ਹਾਂ ਇਹਨਾਂ ਤਸਵੀਰਾਂ ਦੇ ਰਾਹੀਂ, ਇਹਨਾਂ ਵੀਡੀਓਜ਼ ਦੇ ਰਾਹੀਂ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਉਹ Anandpur Sahib ਦੀ ਪਾਵਨ ਪਵਿੱਤਰ ਧਰਤੀ, ਸਾਡਾ ਜਿੱਥੇ ਵਿਰਸਾ ਝਲਕਾਰੇ ਮਾਰਦਾ ਹੈ, ਉਹ ਪਾਵਨ ਪਵਿੱਤਰ ਮੁਕੱਦਸ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਖੇਰੀਆਂ, ਉਹ ਪਾਵਨ ਪਵਿੱਤਰ ਧਰਤੀ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਕੇਵਲ ਸੀਸ ਆਇਆ ਸੀ ਦਿੱਲੀ ਸ਼ਹਾਦਤ ਤੋਂ ਬਾਅਦ, ਅਤੇ ਅੱਜ ਵੀ ਸੰਗਤਾਂ ਹੁੰਮ ਹੁਮਾ ਕੇ ਇਸ ਪਾਵਨ ਪਵਿੱਤਰ ਮੁਕੱਦਸ ਸਥਾਨਾਂ ਤੇ ਪਹੁੰਚਦੀਆਂ ਨੇ। ਆਓ ਇੱਕ ਵਾਰ ਜ਼ਰੂਰ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਇਤਿਹਾਸਕ ਸਥਾਨਾਂ ਦੇ ਨਾਲ ਜੋੜੀਏ ਤਾਂ ਜੋ ਸਾਡੇ ਬੱਚਿਆਂ ਦੇ ਵਿੱਚ gurbani ਅਤੇ ਗੁਰੂ ਇਤਿਹਾਸ ਦੀ ਚੇਤਨਾ ਪੈਦਾ ਹੋਵੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਥੋੜ੍ਹੇ ਸਮੇਂ ਦੇ ਵਿੱਚ ਸਾਡੀਆਂ ਸੰਗਤਾਂ ਨੂੰ ਜਿਹੜੀਆਂ ਦੂਰ ਦੁਰਾਡੇ ਬੈਠੀਆਂ ਨੇ, ਪ੍ਰੋਗਰਾਮ ਵੇਖ ਰਹੀਆਂ ਨੇ, Anandpur Sahib ਦੀਆਂ ਖੂਬੀਆਂ, Anandpur Sahib ਦਾ ਵਿਰਸਾ ਜਾਣੂ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।